ਇੱਥੇ ਪਿੰਡ ਚਮਾਰਹੇੜੀ ਪਟਿਆਲਾ ਵਿਖੇ ਅਸੀਂ ਸਾਰੇ ਸਾਡੇ ਬਹੁਤ ਹੀ ਪਿਆਰ ਵਾਲੇ ਮਿਲਣਸਾਰ ਗੁਰੂ ਘਰ ਦੇ ਮਹਾਨ ਕੀਰਤਨੀਏ ਬਾਬਾ ਭਗਵੰਤ ਸਿੰਘ ਜੀ ਢੀਂਡਸਾ ਵਾਲੇ, ਜਿਨ੍ਹਾਂ ਦਾ ਇਹ ਨਗਰ ਆ ਚਮਾਰਹੇੜੀ, ਜੋ ਕਿ ਸਭ ਦੇ ਨਾਲ ਹੀ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਰੱਖਦੇ ਸਨ, ਉਹਨਾਂ ਨੂੰ ਕੱਲ ਪਿੰਡ ਦੇ ਕਿਸੇ ਮਸਲੇ ਸੰਬੰਧੀ ਥਾਣਾ ਬਹਾਦਰਗੜ੍ਹ ਚੌਂਕੀ ਦੇ ਵਿੱਚ ਬੁਲਾਇਆ ਗਿਆ, ਜਿੱਥੇ ਗੱਲਬਾਤ ਦੇ ਦੌਰਾਨ ਉੱਥੇ ਹਾਜ਼ਰ ਵਿਅਕਤੀਆਂ ਦੇ ਵੱਲੋਂ ਜੋ ਮਿਸਬਿਹੇਵ ਕੀਤਾ ਗਿਆ, ਅਪਮਾਨਿਤ ਕੀਤਾ ਗਿਆ, ਜਿਸ ਨੂੰ ਨਾ ਸਹਾਰਦੇ ਹੋਏ ਅੱਜ ਉਹਨਾਂ ਨੇ ਆਪਣੇ ਪ੍ਰਾਣ ਜਿਹੜੇ ਸੀ ਸਵੇਰ ਵੇਲੇ ਅੰਮ੍ਰਿਤ ਵੇਲੇ ਤਿਆਗ ਦਿੱਤੇ, ਉਹ ਅਕਾਲ ਚਲਾਣਾ ਕਰ ਗਏ। ਜਿਸ ਦੇ ਸਬੰਧ ਵਿੱਚ ਚੌਂਕੀ ਬਹਾਦਰਗੜ੍ਹ ਦੇ ਵਿੱਚ ਸਤਾਹਠ ਨੰਬਰ ਐਫ ਆਈ ਆਰ ਵੀ ਦਰਜ ਹੋਈ ਹੈ। ਬਹੁਤ ਵੱਡਾ ਘਾਟਾ ਪਰਿਵਾਰ ਨੂੰ ਪਿਆ, ਬਹੁਤ ਵੱਡਾ ਘਾਟਾ ਪੰਥ ਨੂੰ ਪਿਆ ਕਿ ਇੱਕ ਗੁਰੂ ਘਰ ਦੇ ਐਸੇ ਕੀਰਤਨੀਏ, ਆ ਸਾਰਾ ਹੀ ਇਲਾਕਾ ਜਿੰਨਾ ਪਟਿਆਲਾ, ਅੰਬਾਲਾ, ਦੂਰ ਦਰਾਡੇ ਤੱਕ ਹਰ ਖੁਸ਼ੀ ਗਮੀ ਦੇ ਸਮੇਂ ਸੰਗਤਾਂ ਉਹਨਾਂ ਨੂੰ ਯਾਦ ਕਰਦੀਆਂ, ਸੰਤ ਸਮਾਗਮ, ਕਥਾ ਕੀਰਤਨ ਦਰਬਾਰਾਂ ਵਿੱਚ ਇੱਕ ਆਮ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਉਹਨਾਂ ਨੇ ਬੜੇ ਹੀ ਗਰੀਬ ਪਰਿਵਾਰ ਦੇ ਵਿੱਚ ਰਹਿੰਦਿਆਂ ਗੁਰੂ ਦੀ ਸਿੱਖੀ, ਗੁਰਮਤਿ ਦਾ ਪ੍ਰਚਾਰ, ਕਥਾ ਕੀਰਤਨ ਸੰਗਤਾਂ ਦੇ ਵਿੱਚ ਕੀਤਾ ਔਰ ਇਸੇ ਦੌਰਾਨ ਹੀ ਉਹ ਅਕਾਲ ਚਲਾਣਾ ਕਰ ਗਿਆ, ਜੋ ਉਹਨਾਂ ਦੀ।